ਸੋਸ਼ਲ ਮੀਡੀਆ ਤੇ ਇੰਨੇ ਦਿਨੀ ਇੱਕ ਨਵੀਂ ਚਰਚਾ ਦਾ ਵਿਸ਼ਾ ਬਣੀ ਹੋਈ ਮਹਿਕਪ੍ਰੀਤ ਨੂੰ ਤਾਂ ਤੁਸੀਂ ਪਹਿਲਾਂ ਤੋਂ ਹੀ ਜਾਣਦੇ ਹੋ। ਉਹ ਮਸ਼ਹੂਰ ਪੰਜਾਬੀ ਵਲੌਗਰ ਦੇ ਭਰਾ ਰਵੀ ਦੀ ਜੀਵਨ ਸਾਥੀ ਹੈ। ਕੈਨੇਡਾ ਵਿੱਚ ਰਹਿੰਦੀ ਮਹਿਕਪ੍ਰੀਤ ਨੂੰ ਅਕਸਰ ਵਲੌਗਾਂ ਵਿੱਚ ਖੁਸ਼ ਮਿਜਾਜ ਮਾਹੌਲ ਵਿੱਚ ਵੇਖਿਆ ਜਾਂਦਾ ਸੀ, ਪਰ ਕਿਸਮਤ ਨੇ ਐਸਾ ਮੋੜ ਦਿੱਤਾ ਕਿ ਉਹ ਡਿਪਰੈਸ਼ਨ ਨਾਲ ਜੂਝਣ ਲੱਗੀ। ਉੱਥੋਂ ਦੇ ਡਾਕਟਰ ਉਸ ਦੀ ਬਿਮਾਰੀ ਨੂੰ ਠੀਕ ਢੰਗ ਨਾਲ ਨਹੀਂ ਪਛਾਣ ਸਕੇ, ਜਿਸ ਕਾਰਨ ਉਸ ਨੂੰ ਇਕੱਲੇ ਹੀ ਇਲਾਜ ਕਰਵਾਉਣ ਲਈ ਭਾਰਤ ਭੇਜ ਦਿੱਤਾ ਗਿਆ। ਦੁੱਖ ਦੀ ਗੱਲ ਇਹ ਰਹੀ ਕਿ ਉਸ ਦੇ ਆਪਣੇ, ਜਿਨ੍ਹਾਂ ਤੋਂ ਉਹ ਸਭ ਤੋਂ ਵੱਧ ਉਮੀਦਾਂ ਕਰਦੀ ਸੀ, ਉਸ ਮੁਸੀਬਤ ਦੇ ਸਮੇਂ ਪਿੱਛੇ ਹਟ ਗਏ। ਇੱਥੋਂ ਤੱਕ ਕਿ ਉਸ ਦਾ ਪਤੀ ਵੀ ਉਸ ਦੇ ਨਾਲ ਨਹੀਂ ਖੜਿਆ। ਹਾਲ ਹੀ ਦੇ ਵਿੱਚ ਉਸ ਦੇ ਬਾਰੇ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨੇ ਲੋਕਾਂ ਨੂੰ ਹੋਰ ਵੀ ਗਹਿਰਾਈ ਨਾਲ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਅੱਜ Mehak ਨੇ ਆਪਣੇ ਚੈਨਲ ਤੇ ਇੱਕ ਨਵਾਂ ਵਲੌਗ ਅਪਲੋਡ ਕੀਤਾ, ਜਿਸ ਦਾ ਜਿਹੜਾ ਟਾਈਟਲ ਸੀ ਉਹ ਸੀ ਪਰਿਵਾਰ ਦਾ ਵਿਛੋੜਾ ਸਹਿਣਾ ਬਹੁਤ ਮੁਸ਼ਕਿਲ। ਇਸ ਵੀਡੀਓ ਵਿੱਚ ਉਸ ਨੇ ਦਿਲ ਦੇ ਦਰਦ ਸਾਂਝੇ ਕੀਤੇ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਗਈ। ਉੱਥੇ ਖੜ੍ਹ ਕੇ ਉਸ ਨੇ ਕਿਹਾ ਕਿ ਜਿਵੇਂ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਇਸ ਥਾਂ ਤੇ ਵਿਛੜਿਆ ਸੀ, ਉਸੇ ਤਰ੍ਹਾਂ ਅੱਜ ਕੱਲ੍ਹ ਅਸੀਂ ਵੀ ਆਪਣੇ ਨਜ਼ਦੀਕੀ ਰਿਸ਼ਤਿਆਂ ਨੂੰ ਕੁਝ ਸਮੇਂ ਦੀ ਦੂਰੀ ਕਰਕੇ ਹੀ ਸਭ ਕੁਝ ਸਮਝ ਬੈਠੇ ਹਾਂ। ਇਸ ਤੋਂ ਬਾਅਦ ਦਰਸ਼ਕਾਂ ਨੇ ਕਮੈਂਟਾਂ ਵਿੱਚ ਲਿਖਿਆ ਕਿ ਜਿਹੜੇ ਆਪਣੇ ਮੁਸੀਬਤ ਵਿੱਚ ਸਾਥ ਨਹੀਂ ਦਿੰਦੇ, ਉਹਨਾਂ ਰਿਸ਼ਤਿਆਂ ਤੋਂ ਦੂਰ ਜਾਣਾ ਹੀ ਬਿਹਤਰ ਹੈ। Mehak ਨੇ ਵੀ ਆਪਣੇ ਅੰਦਾਜ਼ ਵਿੱਚ ਇਸ਼ਾਰਿਆਂ ਰਾਹੀਂ ਕਿਹਾ ਕਿ ਜਦੋਂ ਕੋਈ ਆਪਣੇ ਸੰਕਟ ਵਿੱਚ ਨਾਲ ਨਾ ਖੜੇ ਤਾਂ ਉਹ ਰਿਸ਼ਤਾ ਛੱਡ ਦੇਣਾ ਹੀ ਠੀਕ ਹੁੰਦਾ ਹੈ। ਤੇ ਬਾਕੀ Mehak ਦੀ ਸਿਹਤ ਪਹਿਲਾਂ ਨਾਲੋਂ ਹੁਣ ਕੁਝ ਬਿਹਤਰ ਹੈ। ਉਸ ਦੀ ਡਿਪਰੈਸ਼ਨ ਦੀ ਥੈਰੇਪੀ ਲਗਾਤਾਰ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸਾਡੀ ਵੀ ਅਰਦਾਸ ਹੈ ਕਿ ਵਾਹਿਗੁਰੂ ਉਸ ਨੂੰ ਜਲਦੀ ਪੂਰੀ ਤੰਦਰੁਸਤੀ ਬਖਸ਼ੇ ਤੇ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੁਸੀਂ ਇਸ ਵੀਡੀਓ ਦੇ ਬਾਰੇ ਆਪਣੀ ਸੋਚ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰੋ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।